ਨੰਗ ਗਿਆ ਜੋਰ ਜਵਾਨੀ ਦਾ ਬਾਬਾ ਨੀ ਅਜ ਜਵਾਨੀ ਦਾ ਆਏ ਹਾਏ ਆਂਦਾ ਹਲਵਾ ਕੇ ਗਊ ਦੇ ਜਾਇਆਂ ਦਾ ਕਈਆਂ ਨਾਲ ਚੁੰਡਾਂ ਗੁੱਟਦਾ ਸੀ ਅਨਰਿੱਧਿਆ ਖਾ ਕੇ ਤੌੜੀ ਦਾ ਮੈਂ ਬਿਨ ਫੰਗਾ ਤੋੜਦਾ ਸੀ ਉਦੋਂ ਆਲਸ ਨੇੜੇ ਨਹੀਂ ਆਇਆ ਅਨਖਾਦਾ ਧਰਤ ਬਰਾਨੀ ਦਾ ਬਾਬਾ ਨੀ ਅਜ ਜਵਾਨੀ ਦਾ ਨੰਗ ਗਿਆ ਜੋਰ ਜਵਾਨੀ ਦਾ ਨਾ ਦਾ ਅੱਕਦਾ ਸੀ ਨਾ ਥੱਕਦਾ ਸੀ ਹਮ ਨਾ ਅੱਕਦਾ ਸੀ ਨਾ ਥੱਕਦਾ ਸੀ ਦੋਹਾਂ ਨੂੰ ਲਾ ਕੇ ਉਂਗਲ ਮੈਂ ਤੀਜੇ ਨੂੰ ਮੋਢੇ ਚੱਕਦਾ ਸੀ ਮੈਨੂੰ ਪਤਾ ਨਾ ਲੱਗਿਆ ਠੱਗਾਂ ਦਾ ਕਦ ਲਾਗੇ ਚੋਰ ਛਤਾਨੀ ਦਾ ਆਏ ਹਏ ਬਾਬਾ ਨਹੀਂ ਰਿਹਾ ਜਵਾਨੀ ਦਾ ਨੰਗਿਆ ਜੋਰ ਜਵਾਨੀ ਦਾ ਕਦਿਆਂ ਦਾ ਬਾਪੂ ਸੀ ਮੈਂ ਇਹ ਕਰਦਾ ਕੀ ਬਾਤ ਕਦੇ ਬਾਪੂ ਸੀ ਮੈਂ ਇਹ ਕਰਦਾ ਮੇਰੀ ਡੋਰ ਹਲਾਈ ਹਲਦੀ ਸੀ ਘਰ ਵਿੱਚ ਤਾਂ ਮੇਰੀ ਚੌਧਰ ਸੀ ਪਰ ਬਾਹਰ ਵੀ ਚੰਗੀ ਚੱਲਦੀ ਸੀ ਮੈਂ ਪੱਥਰ ਢੋਏ ਪਹਾੜੇ ਦੇ ਆ ਮਿਲਿਆ ਮੁੱਲ ਕੁਰਬਾਨੀ ਦਾ ਬਾਬਾ ਨਹੀਂ ਅਜ ਜਵਾਨੀ ਦਾ ਨੰਗਿਆ ਜੋਰ ਜਵਾਨੀ ਦਾ ਜਦੋਂ ਤਾਂ ਕੁੰਜੀ ਮੇਰੀ ਜੇਬ 'ਚ ਸੀ ਸਭ ਬਾਪੂ ਬਾਪੂ ਕਹਿੰਦੇ ਸੀ ਕੋਈ ਪੰਜ ਮੰਗਦਾ ਕੋਈ 10 ਮੰਗਦਾ ਮੇਰੇ ਪੈਹ ਦਸਰਾਣੇ ਬੈੰਦੇ ਸੀ ਮੈਨੂੰ ਪਤਾ ਨਾ ਲੱਗਿਆ ਠੱਗਾਂ ਦਾ ਕਦ ਲਾਗੇ ਚੋਰ ਸ਼ੈਤਾਨੀ ਦਾ ਬਾਬਾ ਨਹੀਂ ਅਜ ਦਿਵਾਨੀ ਦਾ ਨੰਗਿਆ ਜੋਰ ਜਿਵਾਨੀ ਦਾ ਕਹਿੰਦਾ ਮੇਰੇ ਘਰ ਵਾਲੀ ਮੇਰੀ ਸਾਥਣ ਜੋ ਵਾਹ ਜੀ ਵਾਹ ਮੇਰੇ ਘਰ ਵਾਲੀ ਮੇਰੀ ਸਾਥਣ ਜੋ ਅੱਜ ਉਹ ਮੈਥੋਂ ਅੱਡ ਰਹਿੰਦੀ ਐ ਉਹਦੇ ਨਾਂ ਤੇ ਥੋੜੀ ਐਫ ਡੀ ਆ ਉਹ ਤਾਂ ਏਸੀ ਵਿੱਚ ਪੈਂਦੀ ਮੇਰੇ ਨੇੜੇ ਹੋ ਹੋ ਬੈੰਦੀ ਸੀ ਜਦ ਨਸਾਸਿਆ ਖ ਮਸਤਾਨੀ ਦਾ ਬਾਬਾ ਨਹੀਂ ਰਹਾ ਦਿਵਾਨੀ ਦਾ ਨੰਗਿਆ ਜੋਰ ਜਵਾਨੀ ਦਾ ਆਹਦਾ ਮੇਰੇ ਤੇ ਮੱਖੀਆਂ ਦਿਸਦੀਆਂ ਨਹੀਂ ਹੂੰ ਜਿੰਨਾ ਤੋਂ ਮੱਖ ਅਡਾਈ ਸੀ ਕਿਆ ਬਾਤ ਹੈ ਕਰ ਮਿਹਨਤ ਫੀਸਾਂ ਭਰਦਾ ਸੀ ਮੈਰੀਜਾਂ ਨਾਲ ਪੜਾਈ ਸੀ ਨਾ ਨਾ ਸਮਝ ਪਵੇ ਹੁਣ ਚਾਹੀਦੇ ਨੂੰ ਕੀ ਹੱਲ ਹੋਵੇ ਮਨਮਾਨੀ ਦਾ ਬਾਬਾ ਨੇ ਰਿਹਾ دیਵਾਨੀ ਦਾ ਨੰਗਿਆ ਜੋਰ ਜਵਾਨੀ ਦਾ ਨੰਗਿਆ ਜੋਰ ਜਵਾਨੀ ਦਾ ਬਾਬਾ ਨੇ ਅਜਤਵਾਨੀ ਦਾ